ਸਾਰੀ ਪ੍ਰੈਸ ਦਾ ਇੱਥੇ ਪਹੁੰਚਣ ਤੇ ਧੰਨਵਾਦੀ ਆ ਜਿਨ੍ਹਾਂ ਨੇ ਕਿ ਮੈਂ ਤੁਹਾਨੂੰ ਟਾਈਮ ਵੀ ਜੋ ਮੈਨੂੰ ਮੁਲਾਜ਼ਮਾਂ ਨੇ ਸਮਾਂ ਦਿੱਤਾ ਸੀਗਾ ਨਿਕਲਣ ਲੱਗਿਆ ਵੀ ਅਸੀਂ 9 ਵਜੇ 9:30 ਪਹੁੰਚਾਂਗੇ ਸਭ ਨਾਲ ਮੈਂ ਬੋਲਿਆ ਜੋ ਕਿ ਇਹਦੇ 10 ਵਜੇ ਦਾ ਤੁਹਾਨੂੰ ਵੇਟ ਬਣਾ ਕਰਉਂਦੇ 10 ਵਜੇ ਪਲੱਸ ਉਹ ਗਿਆ ਸਮਾਂ ਚਲੋ ਬਹੁਤ ਧੰਨਵਾਦ ਆ ਔਰ ਜਿਵੇਂ ਪੂਰੇ ਪੰਜਾਬੀ ਔਰ ਸਾਰੇ মিডিਏ ਨੇ ਜਿਵੇਂ ਪੂਰੇ ਮੋਰਚੇ ਵਿੱਚ ਸਾਡਾ ਸਹਿਯੋਗ ਕੀਤਾ ਉਹਦੇ ਲਈ ਅਸੀਂ ਧੰਨਵਾਦ ਕਰਦੇ ਆ ਵੇਖੋ ਜਿਹੜਾ 19 ਨੂੰ ਸਾਨੂੰ ਲੱਗਦਾ ਵੀ ਮੇਰੀ ਨਿਗਾਹ 'ਚ ਕੋਈ ਇਹੋ ਜਿਹਾ ਐਵੀਡੈਂਸ ਨਹੀਂ ਹੈਗਾ 1947 ਤੋਂ ਬਾਅਦ ਵੀ ਕੇਂਦਰ ਨਾਲ ਮੀਟਿੰਗ ਕਰਨ ਗਏ ਹੋਣ ਆਗੂ ਔਰ ਲੜਾਈ ਹੋਵੇ ਕੇਂਦਰ ਨਾਲ ਔਰ ਪੰਜਾਬ ਦੀ ਸਰਕਾਰ ਪਿਛਲੇ 13 ਮਹੀਨਿਆਂ ਤੋਂ ਇਹ ਕਾਹਵਾਗ ਰੌਲਾ ਪਾਉਂਦੀ ਹੋਵੇ ਵੀ ਇਹਨਾਂ ਦਾ ਸੰਘਰਸ਼ ਕੇਂਦਰ ਨਾਲ ਆ ਅਰ ਇਹੀ ਭਗਵੰਤ ਮਾਨ ਜੀ ਲਾਹਾ ਲੈਂਦੇ ਹੁਣ ਪੂਰੀ ਆਮ ਆਦਮੀ ਪਾਰਟੀ ਅਮਨ ਰੋਡਾ ਜੀ ਵਰਗੇ ਬੰਦੇ ਵੀ ਇਹ ਕੇਂਦਰ ਕਿਸਾਨਾਂ ਨਾਲ ਜ਼ੁਲਮ ਕਰ ਰਿਹਾ ਵਾ ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਿਹਾ ਵਾ ਔਰ ਕੇਂਦਰ ਨੇ ਕੰਦਾ ਕੱਢ ਕੇ ਇਹ ਛੜਕਾਰ ਕਵਾਈਆਂ ਹੋਈਆਂ ਨੇ ਇਹ ਗੱਲਾਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੂੰ ਸਰਕਾਰ ਕਹਿੰਦੀ ਹੋਵੇ ਔਰ ਸਾਨੂੰ ਸਮਝ ਨਹੀਂ ਆਈ ਵੀ ਜਿਹੜਾ ਜੁੱਟ ਨਸ਼ਿਆਂ ਵਿਰੁੱਧ ਜਿਹੜਾ ਨਾਂ ਦਿੱਤਾ ਗਿਆ ਅਸਲ ਵਿੱਚ ਉਹ ਜੁੱਟ ਕਿਸਾਨਾਂ ਮਜ਼ਦੂਰਾਂ ਵਿਰੁੱਧ ਸੀਗਾ ਲੜੀਆਂ ਲਹਿਰਾਂ ਉੱਠ ਰਹੀਆਂ ਸੀ ਉਹਨਾਂ ਨੂੰ ਕੁਚਲਣਾ ਸੀਗਾ ਹਾਂ ਉਹ ਇਹ ਇੱਕ ਢੰਗ ਨਾਲ ਚਲਾਇਆ ਗਿਆ ਵੀ ਜਿਹੜੇ ਨਸ਼ਿਆਂ ਤੋਂ ਲੋਕ ਪੀੜਤ ਨੇ ਜਦੋਂ ਇਹ ਵੱਡੀਆਂ ਫੋਰਸਾਂ ਪੰਜਾਬ ਦੇ ਅੰਦਰ ਘੁੰਮਣ ਗਿਆ ਲੋਕ ਨਸ਼ਿਆਂ ਤੋਂ ਛਡਕਾਰਾ ਚਾਹੁੰਦੇ ਨੇ ਤੇ ਦਿਖਾਉਣ ਨੂੰ ਇਹ ਦਿਖਾਲਿਆ ਜਾਊਗਾ ਵੀ ਨਸ਼ਿਆਂ ਵਿਰੁੱਧ ਕਾਰਵਾਈ ਹੋ ਰਹੀ ਆ ਪਰ ਉਹਦਾ ਲੁਕਵਾ ਅਜੰਡਾ ਇਹ ਸੀ ਵੀ ਮੋਰਚੇ ਨੂੰ ਖਤਮ ਕਰਨਾ ਵਾ ਤੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰਨਾ ਵਾ ਹਰ ਇਹ ਤੋਂ ਬਾਅਦ ਜਦੋਂ ਮੀਟਿੰਗ ਤੋਂ ਬਾਅਦ ਅਸੀਂ ਦੋ ਮੰਤਰੀਆਂ ਨੂੰ ਸਪੈਸ਼ਲ ਸੱਦਿਆ ਸੀ ਉਹਦੇ ਵਿੱਚ ਖੁੱਡੀਆਂ ਸਾਹਿਬ ਤੇ ਆਪਣਾ ਕਟਾਰੂ ਚੱਕ ਜੀ ਸੀਗੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਜਿਹੜੀ ਏਡੀ ਵੱਡੀਆਂ ਫੋਰਸਾਂ ਬਾਰਡਰਾਂ ਤੇ ਨੇ ਤੁਸੀਂ ਕੀ ਮੋਰਚੇ ਨੂੰ ਚਕਾਉਣਾ ਚਾਹੁੰਦੇ ਹੋ ਇਹ ਕਟਾਰੂ ਚੱਕੇ ਕੈਬਨਟ ਮਿਸਟਰ ਨੇ ਪੰਜਾਬ ਦੇ ਸਪਸ਼ਟ ਕਹਿੰਦੇ ਵੀ ਕਦੀ ਬਣਾ ਸੋਚੋ ਸਾਡਾ ਉਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ ਇਹ ਨਸ਼ਿਆਂ ਦੇ ਖਿਲਾਫ ਹੈ ਤੇ ਅੱਜ ਗਾ ਬਾਰਡਰ ਤੇ ਨਸ਼ਾ ਥੋੜੇ ਨਾ ਹੈਗਾ ਸੰਕੇਤ ਤਾਂ ਸਾਨੂੰ ਜਿੱਦਣ ਰਾਤ ਇਕੱਠੇ ਹੋਇਆ ਉਦੋਂ ਵੀ ਸੀਗੇ ਸਵੇਰੇ ਵੀ ਸ਼ੰਕੇ ਸੀਗੇ ਉੱਥੇ ਵੀ ਸ਼ੰਕੇ ਸੀਗੇ ਪਰ ਇਸ ਕਿਸਮ ਦੀਆਂ ਗੱਲਾਂ ਸੀ ਪਿਆ ਵੀ ਸਰਕਾਰ ਮੀਟਿੰਗਾਂ ਮੀਟਿੰਗ ਤੋਂ ਬਾਅਦ ਅਗਲੀ ਮੀਟਿੰਗ ਨਿਕਲ ਆਈ ਠੀਕ ਆ ਜੀ ਫਿਰ ਕਿਵੇਂ ਹੋ ਜੂਗਾ ਇਸ ਕਰਕੇ ਜਿਹੜੇ ਕਹਿੰਦੇ ਆ ਨਾ ਖਬਰਾਂ 'ਚ ਆ ਰਿਹਾ ਵੀ ਅਸੀਂ ਪੰਜਾਬ ਦੀ ਹੱਦ 'ਚ ਆ ਕੇ ਕਿਸਾਨਾਂ ਨੂੰ ਫੜਿਆ ਨਹੀਂ ਮੈਨੂੰ ਤਾਂ ਚੰਡੀਗੜ੍ਹ ਦੀ ਹੱਦ ਵਿੱਚ ਹੀ ਗ੍ਰਿਫਤਾਰ ਕੀਤਾ ਗਿਆ ਸੀ ਕਿਹਜ ਕੋ ਰੌਲਾ ਨਹੀਂ ਆ ਰਿਹਾ ਇਸ ਗੱਲ ਤਾਂ ਦੁੱਖ ਵੀ ਆ ਵੀ ਜਿਵੇਂ ਇਹਨਾਂ ਨੇ ਸਪੋਕਸਮੈਨ ਦੇ ਪੱਤਰਕਾਰ ਕੁਲਦੀਪ ਸਿੰਘ ਨਾਲ ਬਿਹੇਵ ਕੀਤਾ ਜਿਵੇਂ ਉਹਨੂੰ ਪੁਲਿਸ ਪਈ ਆ ਉੱਥੇ ਮੇਰੇ ਸਾਹਮਣੇ ਅਰ ਜਿਵੇਂ ਪੀਟੀਸੀ ਦਾ ਪੱਤਰਕਾਰ ਮੇਰੇ ਖਲ ਵੀ ਮੇਰਾ ਨੌਂ ਮੁੰਡਾ ਕੰਗ ਸੀਗਾ ਜਿਵੇਂ ਉਹਨੂੰ ਪਈ ਆ ਜਿਵੇਂ ਉਹਦਾ ਮੋਬਾਈਲ ਤੋੜਨ ਪਈ ਆ ਤੇ ਮੈਂ ਕਹਿੰਦਾ ਭਗਵੰਤ ਮਾਨ ਜੀ ਇਹ ਤੁਹਾਨੂੰ ਕਿਹਨੇ ਨੇ ਅਧਿਕਾਰ ਦਿੱਤੇ ਵੀ ਤੁਸੀਂ ਚੌਥੇ ਸਤੰਭ ਦਾ ਗਲਾ ਕੁੱਟੋ ਯਾਰ ਸਾਡੇ ਨਾਲ ਜੋ ਕਰਨਾ ਸੀ ਉਹ ਕਰਨਾ ਹੀ ਸੀਗਾ ਤੋਂ ਇਸ ਕਰਕੇ ਫਿਰ ਉੱਥੋਂ ਮੈਨੂੰ ਫੜ ਕੇ ਇੱਥੇ ਕਿਲੇ 'ਚ ਸਾਰੇ ਆਗੂਆਂ ਨੂੰ ਲਿਆਂਦਾ ਸੀਗਾ ਇੱਕ ਪੱਤਰਕਾਰ ਤੁਹਾਡਾ ਮੈਂ ਪਛਾਣਦਾ ਖੜਾ ਸੀਗਾ ਜਦੋਂ ਮੈਂ ਇੱਥੇ ਪਹੁੰਚ ਰਿਹਾ ਸੀਗਾ ਔਰ ਉਹ ਤੋਂ ਬਾਅਦ ਸਾਨੂੰ ਰਾਤ ਦੇ 12:00 ਵਜੇ ਪਟਿਆਲਾ ਝੇਲ ਖੜਿਆ ਗਿਆ ਔਰ ਲਗਭਗ 26 ਨੂੰ ਫਿਰ ਲਗਭਗ ਸਾਡਾ ਸਬ-ਇੰਸਪੈਕਟਰ ਨੇ ਸੱਦ ਕੇ ਕਿਹਾ ਵੀ ਤੁਹਾਡਾ ਚਲਾਨ ਕਰ ਦਿੱਤਾ ਗਿਆ ਮੈਂ ਮਜਬੂਰ ਹਾਂ ਤੁਹਾਨੂੰ ਜਿਹੜਾ ਵਾ ਮੁਕਤਸਰ ਜੇਲ੍ਹ ਭੇਜਣਾ ਵਾ ਰਾਏ ਸਾਹਿਬ ਨੂੰ ਫਰੀਦਕੋਟ ਜੇਲ੍ਹ ਭੇਜਣਾ ਵਾ ਔਰ ਬੀਬੀ ਜਿਹੜੀ ਸੁਖਵਿੰਦਰ ਕੌਰ ਜੀ ਉਹਨੂੰ ਅਸੀਂ ਲੁਧਿਆਣੇ ਭੇਜਣਾ ਕਿਹਾ ਤੁਹਾਡੇ ਨਾਲ ਕੋ ਰੋਲਾਂ ਨੂੰ ਭੇਜ ਦਿਓ ਉਦੋਂ ਪਹਿਲੋ 400 ਕਿਸਾਨ ਰਿਹਾਅ ਕਰ ਦਿੱਤਾ ਗਿਆ ਸੀਗਾ ਤੇ ਅੱਜ ਮੈਨੂੰ अर्ਲੀ ਮਾਰਨਿੰਗ ਫੋਨ ਆਇਆ ਵੀ ਤੁਹਾਨੂੰ ਰਿਹਾਈ ਕੀਤੀ ਜਾਂਦੀ ਆ ਤੇ ਮੈਂ 6:00 ਵਜੇ ਜਿਹੜੀ ਮੁਕਤਸਰ ਸਾਹਿਬ ਜੇਲ੍ਹ ਤੋਂ ਨਿਕਲਿਆ ਕਹਿੰਦੇ ਸੀ ਘਰ ਜਾਣਾ ਮੈਂ ਕਿਹਾ ਨਹੀਂ ਮੇਰੀ ਗੱਡੀ ਲੱਗੀ ਐ ਤੇ ਮੈਂ ਪਹਿਲੋ ਭਾਈ ਹਰਦਗੜ ਕਿਲੇ ਜਾਣਾ ਉੱਥੇ ਗੱਡੀ ਲੈਣੀ ਆ ਬਾਹਰ ਜਾ ਕੇ ਦੇਖਦੇ ਆ ਆਪਣੇ ਸਾਥੀ ਕਿੱਥੇ ਆ ਫਿਰ ਆਪਦੇ ਪਿੰਡ ਨੂੰ ਜਾਊਗਾ ਪਿੰਡ ਜਾਣ ਦੀ ਕੋਈ ਕਾਲ ਨਹੀਂ ਹੈਗੀ ਤੁਹਾਨੂੰ ਸੋ ਇਸ ਕਰਕੇ ਤੋਂ ਇਹ ਇਹ ਘਟਨਾਕ੍ਰਮ ਸੀਗਾ ਤੋਂ ਮੇਰਾ ਆਪਣਾ ਮੰਨਣਾ ਇਹ ਨਾ ਦੋਵਾਂ ਮੋਰਚਿਆਂ ਦਾ ਕੋਈ ਇਸ ਕਿਸਮ ਦੀ ਜੱਜਮੈਂਟ ਤੇ ਨਾ ਮੇਰੀ ਕਿਸਾਨ ਮਜ਼ਦੂਰ ਸ਼ਕਤੀ ਕਮੇਟੀ ਦੀ ਮੇਰਾ ਸਾਫ਼ ਮੰਨਣਾ ਵਾ ਕਿ ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਨਾਲ ਰਲ ਗਈ ਹੈ ਉਹ ਭਗਵੰਤ ਮਾਨ ਜੀ ਦਾ ਸਪਸ਼ਟ ਕਹਿਣਾ ਵੀ ਨਾ ਕਿਸਾਨਾਂ ਦੀ ਆ ਵੋਟਾਂ ਦੀ ਲੋੜ ਆ ਨਾ ਮਜ਼ਦੂਰਾਂ ਦੀ ਨਾ ਮਲਾਜ਼ਮਾਂ ਦੀ ਨਾ ਆਮ ਜਨਤਾ ਦੀ ਇਕੱਲੇ ਇਕੱਲੇ ਮੋਦੀ ਜੀ ਤੇ ਉਹਨਾਂ ਨੂੰ ਅਮਿਤ ਸ਼ਾਹ ਦੀ ਲੋੜ ਹੈਗੀ ਆ ਦੂਜਾ ਵੱਡੀ ਕਾਰਪੋਰੇਟ ਇੰਡਸਟਰੀ ਦੀ ਲੋੜ ਹੈਗੀ ਆ ਜੋ ਅਸੀਂ ਹੁਣ ਸੋਚ ਰਹੇ ਹਾਂ ਜੋ ਬਿਹੇਵ ਹੋ ਰਿਹਾ ਔਰ ਮੇਰਾ ਆਪਣਾ ਮੰਨਣਾ ਵਾ ਕਿ ਇਹ 2027 ਦੇ ਵਿੱਚ ਇਹ ਇਕੱਠੇ ਲਕਸ਼ਣ ਭਾਜਪਾ ਤੇ ਆਮ ਆਦਮੀ ਪਾਰਟੀ ਇਕੱਠੇ ਪੰਜਾਬ ਵਿੱਚ ਇਲੈਕਸ਼ਨ ਲੜਨਗੇ ਅੰਦਰਖਾਤੇ ਇਹਨਾਂ ਦਾ ਗਠਜੋੜ ਹੋ ਗਿਆ ਆਪ ਤੇ ਮੰਤਰੀਆਂ ਨੂੰ ਬਚਾਉਣ ਵਾਸਤੇ ਦਿੱਲੀ ਦੇਆਂ ਜਾਂ ਈਡੀ ਤੋਂ ਬਚਣ ਵਾਸਤੇ ਆਹੜਾ ਕਿਸਾਨ ਅੰਦੋਲਨ ਦੀ ਬਲੀ ਦਿੱਤੀ ਗਈ ਆ ਅਸੀਂ ਤਾਂ ਸਵਾਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਪਹਿਲੋ ਇਹ ਦੱਸ ਦਿਓ ਵੀ ਰਸਤੇ ਖੱਟੜ ਸਰਕਾਰ ਨੇ ਜਾਂ ਮੋਦੀ ਸਰਕਾਰ ਨੇ ਕਦਾਂ ਕੱਢ ਕੇ ਰੋਕੇ ਸੀ ਜਾਂ ਕਿਸਾਨਾਂ ਮਜ਼ਦੂਰਾਂ ਨੇ ਰੋਕੇ ਸੀ ਇਹਦਾ ਸਪਸ਼ਟਿਕਰਨ ਦੋ ਅਸੀਂ ਮੰਗਦੇ ਹਾਂ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਮੰਗਦੇ ਹਾਂ ਦੂਜਾ ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦੇ ਆਏ ਸੀ ਵੀ ਚਾਹੇ ਉਹ ਵਪਾਰੀ ਆ ਚਾਹੇ ਟਰਾਂਸਪੋਰਟਰ ਆ ਚਾਹੇ ਆਮ ਜਨਤਾ ਵਾ ਵੀ ਉਹਨਾਂ ਦਾ ਨੁਕਸਾਨ ਹੋ ਰਿਹਾ ਰਸਤਾ ਖੋਲਿਆ ਜਾਵੇ ਅਸੀਂ ਰਸਤਾ ਖੋਲਣ ਦੇ ਵਿਰੋਧ ਕਦੀ ਵੀ ਨਹੀਂ ਰਹੇ ਅਸੀਂ ਸਗੋਂ ਦਿੱਲੀ ਜਾਣਾ ਚਾਹੁੰਦੇ ਸੀ ਸਾਨੂੰ ਤਾਂ ਰਸਤੇ ਵਿੱਚ ਰੋਕਿਆ ਗਿਆ ਔਰ ਬਹਾਨਾ ਭਾਲ ਕੇ ਵੀ ਪੰਜਾਬ ਸਾਰੇ ਦੇ ਲੋਕ ਚਾਹੁੰਦੇ ਆ ਵੀ ਰਸਤੇ ਖੋਲੇ ਜਾਣ ਅਮਨ ਅਰੋੜਾ ਜੀ ਕਹਿੰਦੇ ਮੈਂ ਕਿਹੜੀਆਂ ਏਜੰਸੀਆਂ ਦਾ ਸਰਵੇ ਆਇਆ ਸਾਨੂੰ ਵੀ ਦੱਸ ਦਿਓ ਅਸੀਂ ਵੀ ਜਾਣਨਾ ਚਾਹੁੰਦੇ ਹਾਂ ਵੀ ਕਿਹੜੀ ਏਜੰਸੀ ਕਹਿ ਰਹੀ ਆ ਤੇ ਸਾਨੂੰ ਪਤਾ ਲੱਗ ਜਾਏ ਕੋਈ ਨਹੀਂ ਇਹ ਗੱਲਾਂ ਦਾ ਜਵਾਬ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਲੋਕਾਂ ਨੇ ਦੇਣਾ ਵਾ ਦਵਾਂਗੇ ਹੁਣ ਸਾਨੂੰ ਲੱਗਦਾ ਵੀ ਜਿਵੇਂ ਪਹਿਲਾਂ ਦੇਖੋ ਨਾ ਕਾਬਲ ਤੋਂ ਧੜ ਵੀ ਚੜਦੇ ਹੁੰਦੇ ਸੀਗੇ ਤੁਹਾਨੂੰ ਪਤਾ ਹੁਣ ਧੜ ਵੀ ਵਾਸ਼ਿੰਗਟਨ ਤੋਂ ਚੜਦੇ ਨੇ ਪਹਿਲਾਂ ਦਿੱਲੀ ਦਾ ਤਖਤ ਨਾਲ ਰਲ ਕੇ ਅਬਦਾਲੀ ਨੂੰ ਹਮਲਾਵਰ ਕਹਿੰਦਾ ਹੁੰਦਾ ਸੀ ਨਾਲ ਲਾਹੌਰ ਦਾ ਤਖਤ ਹੁਣ ਦਿੱਲੀ ਦਾ ਤਖਤ ਅਬਦਾਲੀ ਦਾ ਰੂਪ ਤਰ ਗਿਆ ਔਰ ਜਿਹੜਾ ਚੰਡੀਗੜ੍ਹ ਦਾ ਤਖਤ ਹੈ ਉਹ ਜ਼ਕਰੀਆ ਖਾਨ ਆ ਤੇ ਮੈਨੂੰ ਲੱਗਦਾ ਮੇਰੇ ਪਰਸਨਲ ਵੀ ਆ ਪਹਿਲਾਂ ਜ਼ਕਰੀਆ ਖਾਨ ਨਾਲ ਸਾਨੂੰ ਨਿਬੜ ਲੈਣਾ ਚਾਹੀਦਾ ਅਬਦਾਲੀ ਨਾ ਵੀ ਨਿਬੜਦੇ ਰਹਾਂਗੇ ਪਹਿਲੋਂ ਜਿਹੜਾ ਮੁੱਤਰੂ ਮੁੱਤਰੂ ਆ ਇਹਦਾ ਇਹਦਾ ਅਰਥ ਕੱਢ ਲੈਣਾ ਚਾਹੀਦਾ ਸਾਨੂੰ ਹੁਣ ਕੋਈ ਨਹੀਂ ਹੁਣ ਰੱਜ ਕੇ ਹੁਣ ਵੀ ਤੁਹਾਡੇ ਸਾਹਮਣੇ ਆ ਖੜੇ ਆ ਮੈਂ ਤਾਂ ਕਹਿੰਦਾ ਹੁਣੇ ਤੁਹਾਡਾ ਮਨਦੀਪ ਸਿੰਘ ਸਿੱਧੂ ਬੈਠਾ ਉਹਨੂੰ ਕਾ ਦੋਰੇ ਗ੍ਰਿਫਤਾਰ ਕਰ ਲੋ ਗ੍ਰਿਫਤਾਰੀਆਂ ਤੋਂ ਡਰਦੇ ਥੋੜੇ ਆ ਮਨਦੀਪ ਸਿੱਧੂ ਕਹਿੰਦਾ ਸੀ ਮੈਂ ਕਿਹੜਾ ਰਿਟਾਇਰ ਹੋ ਜਨਾ ਤੇ ਸਿੱਧੂ ਸਾਹਮਣਾ ਸਾਡਾ ਪਰਸਨ ਰੌਲਾ ਕੋਈ ਨਹੀਂਗਾ ਅਸੀਂ ਕਿਹੜੀਆਂ ਜਥੇਬੰਦੀਆਂ ਛੱਡ ਚੱਲੇ ਆ ਅੰਦੋਲਨ ਆ ਹੀ ਚੱਲਣੇ ਆ ਨਾ ਡਰੇ ਆ ਨਾ ਡਰਾਂਗੇ ਕੱਲ ਵੀ ਅੰਦੋਲਨ ਕਰਦੇ ਸੀ ਹੁਣ ਵੀ ਹਾਂ ਉਹਦਾ ਕਿਸ ਤੰਗਣਾ ਤਰੀਕਾ ਹੋ ਗਏ ਦੋਵੇਂ ਫੋਰਮ ਮਿਲ ਕੇ ਫੈਸਲਾ ਕਿਸ ਤੰਗਣਾ ਤਰੀਕਾ ਹੋ ਗਏ ਦੋਵੇਂ ਫੋਰਮ ਮਿਲ ਕੇ ਫੈਸਲਾ ਕਰਨਗੇ ਅੰਦੋਲਨ ਅਸੀਂ 12 ਮੰਗਾਤੇ ਔਰ ਜਿਹੜਾ ਸਾਡਾ ਜਿੰਨਾ ਨੁਕਸਾਨ ਕੀਤਾ ਮੋਰਚੇ ਦੇ ਵਿੱਚ ਕਿਉਂਕਿ ਮਨਦੀਪ ਸਿੰਘ ਸਿੱਧੂ ਜੀ ਇਹ ਗੱਲ ਕਹਿੰਦੇ ਸੀ ਵੀ ਸਾਡਾ ਹਰ ਕੰਮ ਤੇ ਕੈਮਰਾ ਲਗਾ ਸੀ ਰਿਕਾਰਡਿੰਗ ਕਰ ਰਹੇ ਆ ਤੇ ਸਰਕਾਰ ਨੂੰ ਪੰਜਾਬ ਦੀ ਸਰਕਾਰ ਨੂੰ ਪਤਾ ਹੋਊ ਟਰਾਲੀ ਕਿੰਨੇ ਚੁੱਕੀ ਆ ਸਾਡੀ ਫ੍ਰਿਜ ਕਿੰਨੇ ਚੁੱਕੀ ਆ ਸਾਡਾ ਏਸੀ ਕਿੰਨੇ ਚੁੱਕਿਆ ਸਾਡਾ ਘੰਟ ਕਿਹੋ ਜੀ ਸਾਰੀ ਰਿਕਾਰਡਿੰਗ ਹੋ ਰਹੀ ਆ ਤਾਂ ਫਿਰ ਜਵਾਬ ਤਾਂ ਇਹਨਾਂ ਦੀ ਬੰਦੀ ਨਾ ਪਰਪਾਈ ਅਜੇ ਪਰਪਾਈ ਵਾਲਾ ਮੁੱਦਾ ਹੈਗਾ ਵਾ ਇਹਦੇ ਨਾਲ ਦੀ ਨਾਲ ਜਿੰਨੇ ਜਿਹੜੇ ਅਧਿਕਾਰੀਆਂ ਨੇ ਕਿਸਾਨ ਲੀਡਰਾਂ ਨੂੰ ੱੱਕੇ ਦਾ ਕੁੱਟਿਆ ਜਿਵੇਂ ਬ੍ਰਹਮ ਕੇ ਸਾਫ ਦੇ ਬਾਰੇ ਆ ਰਿਹਾ ਵੀ ਬ੍ਰਹਮ ਕੇ ਸਾਫ ਨੂੰ ਐਸਐਚਓ ਜਿਹੜਾ ਆਪਣਾ ਹੈਗਾ ਵਾ ਸ਼ੰਭੂ ਵਾਲਾ ਉਹਨੇ ਕੁੱਟਿਆ ਸਾਡਾ ਐਸਐਚਓ ਨੂੰ ਵੀ ਪਰਸਨਲ ਕੋਈ ਨਹੀਂ ਹੈਗਾ ਪਰ ਜੇ ਜੜੇ ਅਧਿਕਾਰੀ ਨੇ ਕਿਸੇ ਕਿਸਾਨ ਲੀਡਰ ਨਾਲ ਜਾਤੀ ਕੀਤੀ ਆ ਕਿਸੇ ਕਿਸਾਨ ਮਜ਼ਦੂਰ ਆਮ ਨਾਲ ਕੀਤਾ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਜੜੇ ਸ਼ਰਾਰਤੀ ਤੱਤ ਵਾੜ ਕੇ ਚੋਰੀਆਂ ਕਰਾਈਆਂ ਪੰਜਾਬ ਸਰਕਾਰ ਨੇ ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ ਤੁਸੀਂ ਜਾਣਦੇ ਹੋ ਜਿਵੇਂ ਇੱਕ ਐਮਐਲਏ ਤੇ ਇਲਜ਼ਾਮ ਲਗਾਏ ਜਾ ਰਹੇ ਵੀ ਜਿਵੇਂ ਸ਼ੰਭੂ ਬਾਰਡਰ ਤੇ ਚੋਰੀ ਦੇ ਵਿੱਚ ਉਹਦਾ ਹੱਥ ਹੈਗਾ ਵਾ ਤਾਂ ਜਵਾਬਦੇਹੀ ਦੇਣੀ ਚਾਹੀਦੀ ਇਹੋ ਜੇ ਐਮਐਲਏ ਨੂੰ ਕਰਨਾ ਕੀ ਹੈਗਾ ਸਪਸ਼ਟ ਕਰਨ ਭਗਵੰਤ ਮਾਨ ਜੀ ਅਮਨ ਅਰੂੜਾ ਜੀ ਪਾਰਟੀ ਦੇ ਪ੍ਰਧਾਨ ਨੇ ਕੇਜਰੀਵਾਲ ਸਾਫ ਸਪਸ਼ਟ ਕਰਨਾ ਵੀ ਇਹ ਕੀ ਕੀਤਾ ਹੈਗਾ ਕੌਣ ਜ਼ਿੰਮੇਵਾਰ ਹੈਗਾ ਇਸ ਗੱਲ ਲਈ ਬਾਕੀ ਜਿਹੜੇ ਅੰਦੋਲਨਾਂ ਦਾ ਐਲਾਨ ਚਵੀ ਦੀ ਪੀਸੀ ਦੇ ਵਿੱਚ ਦੋਹਾਂ ਫਾਰਮਾਂ ਨੇ ਕੀਤਾ ਸੀਗਾ ਉਹ ਐਜੇ ਕੰਟੀਨਿਉਟੀ ਰਹਿਣਗੇ ਉਹਦੇ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ ਫਿਰ ਬਦਲ ਕਰਨ ਦਾ ਅਸੀਂ ਆਏ ਆ ਹੁਣ ਦੂਜੇ ਸਾਥੀਆਂ ਨਾਲ ਵੀ ਦੂਜੇ ਫਾਰਮ ਦੇ ਸਾਥੀਆਂ ਨਾਲ ਵੀ ਗੱਲ ਕਰਾਂਗੇ ਗੱਲ ਕਰਕੇ ਅਗਲਾ ਕੀ ਪੈਤੜਾ ਹੁੰਦਾ ਔਰ ਸਾਡੀ ਕੋਸ਼ਿਸ਼ ਹੋਊ ਵੀ ਜਾ ਕੇ ਮੈਂ ਪ੍ਰੈਸ ਨੂੰ ਵੀ ਕਹਿਣਾ ਅਸੀਂ ਸ਼ੰਭੂ ਬਾਡਰ ਤੇ ਜਾ ਕੇ ਜਾਇ ਜਾਂ ਵੀ ਲੈਣਾ ਚਾਹਾਂਗੇ ਕਿ ਕੀ ਹਾਲਾਤ ਨੇ ਫਿਰ ਆਪਦੇ ਘਰਾਂ ਨੂੰ ਵਾਪਸੀ ਵੇਖਾਂਗੇ ਕਰਾਂਗੇ ਕਿਉਂਕਿ ਲੋਕ ਨਹੀਂ ਆ ਰਹੇ ਅਸੀਂ ਪਵਾਦ ਵਾਲਿਆਂ ਦਾ ਖਾਸ ਕਰਕੇ ਤੁਹਾਨੂੰ ਬਾਦੀਆਂ ਕੋਈ ਗਿਲਾ ਨਹੀਂ ਸਾਨੂੰ ਲੋਕਾਂ ਤੇ ਜਿੱਦਾਂ ਪਵਾਦੀਆਂ ਨੇ ਸਾਡਾ ਸਹਿਯੋਗ ਕੀਤਾ ਲਾਗੇ ਚਾਗੇ ਦੇ ਪਿੰਡਾਂ ਚਾਹੇ ਹਰਿਆਣਾ ਉਹਦਾ ਦੇਨ ਨਹੀਂ ਦੇ ਸਕੇ ਇੰਨੀਆਂ ਸ਼ਾਸ਼ਾਂ ਦੇ ਬਾਅਦ ਵਿੱਚ ਇੰਨੀਆਂ ਮੁਸ਼ਕਲਾਂ ਦੇ ਬਾਅਦ ਵਿੱਚ ਪਵਾਦ ਵਾਲੇ ਸਾਡੇ ਨਾਲ ਖੜੇ ਰਹੇ ਔਰ ਹੁਣ ਵੀ ਉਹਨਾਂ ਅੱਗੇ ਨਿਕਲ ਕੇ ਦੱਸਿਆ ਵੀ ਇਹ ਅਸੀਂ ਜਦੋਂ ਕਿਸਾਨਾਂ ਨੂੰ ਕੁੱਟਣ ਦਾ ਵਿਰੋਧ ਕਰਦੇ ਸੀ ਤਾਂ ਸਾਨੂੰ ਪੁਲਿਸ ਨੇ ਕੁੱਟਿਆ ਔਰ ਪ੍ਰੈਸ 'ਚ ਇਹ ਚਲਾਇਆ ਗਿਆ ਵੀ ਕਿਸਾਨਾਂ ਨੇ ਕੁੱਟਿਆ ਲੋਕਲ ਲੋਕਾਂ ਨੂੰ ਲੋਕਲ ਲੋਕਾਂ ਦਾ ਕੱਲ ਵੀ ਸਮਰਥਨ ਸੀਗਾ ਅੱਜ ਵੀ ਸਮਰਥਨ ਹੈਗਾ ਸਾਡੇ ਨਾਲ ਸਾਬ ਤੁਸੀਂ ਜਿਹੜੇ ਪ੍ਰਸ਼ਾਸਨ ਦਾ ਵਤੀਰਾ ਕਿਹੋ ਜਿਹਾ ਰਿਹਾ ਤੁਹਾਡੇ ਨਾਲ ਦੇਖੋ ਅਸੀਂ ਜੇਲ੍ਹ ਦੇ ਵਿੱਚ ਇੱਥੇ ਬਹੁਤ ਵੱਡਾ ਹਿੱਸਾ ਸੀਗਾ ਅੱਜ ਇਹ ਕੋਈ ਵੀ ਗੱਲ ਨਹੀਂ ਹੋਈ ਜਿਹੜੀ ਅਸੀਂ ਪਰੇਸ਼ਾਨੀ ਵਾਲੀ ਦੇਖੋ ਜੇਲ੍ਹ ਦੇ ਅੰਦਰ ਤੁਸੀਂ ਵੇਖੋ ਨਾ ਖਾਣਾ ਠੀਕਦਾ ਹੁੰਦਾ ਨਾ ਚਾਹ ਠੀਕਦੀ ਹੁੰਦੀ ਆ ਅਸੀਂ ਸਟਰਗਲ ਕਰਕੇ ਆਪਣਾ ਖਾਣਾ ਬਗਵਾਇਆ ਜੋ ਸਕੇਲ ਬੰਦਾ ਸੀ 400 ਰੁਪਏ ਪਰ ਹੈਡ ਅਸੀਂ ਕਿਹਾ ਸੀ ਮੈਨੂ ਕੱਢੋ ਸਾਡੇ ਸਾਹਮਣੇ ਆ ਰਕਤ ਕੱਢੋ ਜੇਲ ਦਾ ਸਾਨੂੰ ਉਹਦੇ ਮੁਤਾਬਕ ਸਭ ਕੁਝ ਪਈਆ ਕਰੋ ਤੇ ਅਸੀਂ ਲੜ ਕੇ ਆਪਣੀ ਸਟਰਗਲ ਕਰਕੇ ਅੰਦਰ ਇਹ ਜਾਂਦੇ ਆ ਸੀ ਡਿਉਰੀ ਦੇ ਅਗਲੇ ਬੰਨੇ ਸਟੇਜ ਲਾਤੀ ਸੀ ਸਾਰੇ ਆਗੂਆਂ ਨੇ ਤੇ ਅਸੀਂ ਨਾ ਇਹੋ ਜੀ ਕੋਈ ਪੋਖੜਦਾਲ ਪਟਿਆਲੇ ਤਾਂ ਨਹੀਂ ਚੱਲੀ ਹੈਗੀ ਬਾਕੀ ਤੇ ਚੱਲੀ ਹੋਊਗੀ ਡੱਲੇ ਵਾਲ ਸਾਹਿਬ ਨੂੰ ਮਲੇ ਠੀਕ ਆ ਹਾਂ ਔਰ ਇਹਦੋਂ ਕਹਾ ਜੇਲ ਦੇ ਅੰਦਰ ਪਰੋ ਨਸ਼ਾ ਵੀ ਚੱਲਦਾ ਤੇ ਮੋਬਾਈਲ ਵੀ ਚੱਲਦੇ ਜਿਹੜੇ ਕਹਿੰਦੇ ਨਾ ਵੀ ਭਗਵੰਤ ਮਾਨ ਕਹਿੰਦਾ ਜਿਹੜਾ ਮੈਂ ਤਾਂ ਅੱਜ ਵੀ ਕਹਿੰਨਾ ਭਗਵੰਤ ਮਾਨ ਦੀ ਆਓ ਮੇਰੇ ਨਾਲ ਪਟਿਆਲਾ ਜੇਲ੍ਹ ਚ ਚੱਲੀਏ ਜੇ ਅੰਦਰ ਨਾ ਮੋਬਾਈਲ ਹੋਣ ਅੰਦਰ ਸਮੈਗ ਨਾ ਵਿਕਦੀ ਹੋਏ ਤਾਂ ਸਾਨੂੰ ਅਸੀਂ ਅਸੀਂ ਇਹ ਦੇ ਬੰਦੀ ਛੱਡ ਦਾਂਗੇ ਜਾਂ ਤੁਸੀਂ ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ ਤੁਹਾਡਾ ਨਕਲੀ ਆ ਇਹ ਜੁੱਧ ਨਸ਼ਾ ਵਿਰੋਧ ਅੰਦਰ ਤਾਂ ਸਭ ਕੁਝ ਚੱਲ ਰਿਹਾ ਔਰ ਅੰਦਰ ਤੁਹਾਡਾ ਕੁਝ ਵੀ ਨਹੀਂ ਰੁਕਿਆ ਹੈਗਾ ਜਿਹੜਾ ਅਸੀਂ ਅੱਖਾਂ ਨਾਲ ਦੇਖ ਕੇ ਆਏ ਹਾਂ ਪ੍ਰੇਸ਼ਾਨ ਤਾਂ ਲਿਆ ਸਾਹ ਨੂੰ ਮਿਕ ਬੁੱਟਾ ਸਿੰਘ ਸ਼ਾਦੀਪੁਰ ਨੇ ਕਿਹਾ ਕਿ ਜੇ ਅਸੀਂ ਇਕੱਠੇ ਹੋ ਕੇ ਚੱਲਦੇ ਤੇ ਅੱਜ ਇਹ ਕਿਸਾਨਾਂ ਦਾ ਹਾਲ ਨਹੀਂ ਹੋਣਾ ਸੀਗਾ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਿ ਉਹਨੇ ਇਕੱਠੇ ਹੋਣ ਦੀ ਤੁਹਾਡੀ ਮੀਟਿੰਗ ਹੋਈ ਜਾਣੇ ਸਵਾਲ ਤਾਂ ਮੈਂ ਕਿਹਾ ਵੀ ਏਕਤਾ ਦੀ ਲੋੜ ਹੈ ਸਾਰੇ ਹੀ ਸਮਝਦੇ ਅਸੀਂ ਇੱذ ਕੋ ਦੋ ਰਹਿ ਨਹੀਂ ਮੈਂ ਹਿੰਦੀ ਚ 2 ਮਿੰਟ ਬੋਲਦਾ ਹਾਂ ਜੀ ਅੱਜ ਲਗਭਗ ਮuje ਜੋ ਹੈ ਸ਼੍ਰੀ ਮੁਖਸਰ ਸਾਹਿਬ ਜੇਲ੍ਹ ਸੇ ਰਿਹਾ ਕੀਤਾ ਗਿਆ ਜਿਸ ਤਰ੍ਹਾਂ ਆਪ ਜਾਣਤੇ 19